ਅੱਜ ਤੋਂ ਤਕਰੀਬਨ ਦੋ ਦਿਨ ਪਹਿਲਾਂ ਸਾਡੇ ਧਿਆਨ ਵਿੱਚ ਅਕਾ- ਇੱਥੋਂ ਦੇ ਇੱਕ ਜਰਨਲਿਸਟ ਹੈ, ਉਹਨਾਂ ਨੇ ਸਾਡੇ ਧਿਆਨ 'ਚ ਦੋ ਕਪਲ ਲੈ ਕੇ ਆਂਦੇ ਜਿਨ੍ਹਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਸੀ, ਕਾਫੀ ਕ੍ਰਿਟੀਕਲ ਸੀ, ਸੀਰੀਅਸ ਸੀਗੇ। ਤੇ ਮੈਂ ਵਧਾਈ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਸਮਰਪਨ ਵੈਲਫੇਅਰ ਸੁਸਾਇਟੀ ਨੂੰ ਤੇ ਡਾਕਟਰ ਅਤਿਨ ਨੂੰ, ਮੌਂਟੀ ਜੀ ਨੂੰ, ਜਿਨ੍ਹਾਂ ਨੇ ਇੰਨਾ ਕੁਇਕ ਤੇ ਪ੍ਰੋਮਪਟ ਰਿਸਪੌਂਸ ਦਿੰਦੇ ਹੋਏ ਉਹਨਾਂ ਅੰਕਲ ਆਂਟੀ ਜੋ ਬਜ਼ੁਰਗ ਸੀਗੇ ਦੋਨੋਂ, ਉਹਨਾਂ ਦੇ ਘਰੇ ਗਏ ਤੇ ਉਹਨਾਂ ਨੂੰ ਇਮੀਡੀਏਟਲੀ ਐਡਮਿਟ ਕੀਤਾ ਤੇ ਅੱਜ ਉਹ ਸਟੇਬਲ ਕੰਡੀਸ਼ਨ 'ਚ ਨੇ। ਅੰਕਲ ਜੀ ਨੂੰ ਸ਼ੂਗਰ ਦਾ ਅਟੈਕ ਆਇਆ ਸੀਗਾ ਤੇ ਜਿਹੜੇ ਉਹਨਾਂ ਦੇ ਵਾਈਫ ਆਂਟੀ ਜੀ ਸੀਗੇ, ਉਹਨਾਂ ਦਾ ਚੂਲਾ ਟੁੱਟ ਗਿਆ ਸੀਗਾ ਤੇ ਉਹਨਾਂ ਨੂੰ ਕੋਈ ਅਕਿਊਟ ਸਕਿਨ ਡਿਜ਼ੀਜ਼ ਵੀ ਹੈਗੀ ਹੈ ਜੋ ਕਿ ਬਹੁਤ ਸੀਰੀਅਸ ਸੀਗੀ। ਬਟ ਪਰਮਾਤਮਾ ਦੀ ਮਿਹਰ ਦੇ ਨਾਲ ਤੇ ਇਹਨਾਂ ਸਾਰਿਆਂ ਦੀ ਪ੍ਰੋਮਪਟ ਰਿਪਲਾਈ ਤੇ ਕੁਇਕ ਰਿਸਪੌਂਸ ਦੇ ਨਾਲ ਅੱਜ ਉਹ ਬਹੁਤ ਸਟੇਬਲ ਕੰਡੀਸ਼ਨ 'ਚ ਹੈ। ਮੈਂ ਉਮੀਦ ਕਰਦਾ ਕਿ ਰੱਬ ਇੱਦਾਂ ਹੀ ਇਹਨਾਂ ਨੂੰ ਸੇਵਾ ਲਾਈ ਰੱਖੇ ਤੇ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਇਹਨਾਂ 'ਚ ਲੈ ਕੇ ਆ ਕੇ ਇੰਨਾ ਕੁਇਕ ਰਿਸਪੌਂਸ ਦਿੱਤਾ ਤੇ ਇੰਨੀ ਚੰਗੀ ਤਰ੍ਹਾਂ ਇਹਨਾਂ ਦਾ ਟਰੀਟਮੈਂਟ ਕੀਤਾ, ਮੈਂ ਕਹਿੰਦਾ ਕਿ ਇਹਨਾਂ ਦੀ ਇੱਦਾਂ ਹੀ ਤਰੱਕੀ ਹੁੰਦੇ ਰਹੇ ਤੇ ਰੱਬ ਪਰਮਾਤਮਾ ਇਹਨਾਂ ਨੂੰ ਆਸ਼ੀਰਵਾਦ ਦੇਵੇ ਕਿ ਇਹ ਹੋਰ ਲੋਕਾਂ ਦੀ ਸੇਵਾ ਕਰ ਸਕਣ। ਇੱਦਾਂ ਦੇ ਡਾਕਟਰ ਸਾਨੂੰ ਇੰਸਪਾਇਰ ਕਰਦੇ ਆ, ਜੋ ਆਪਦਾ ਫਰਜ਼ ਜੋ ਹੈ, ਜੋ ਇਹ ਸਹੁੰ ਖਾਂਦੇ ਆ ਜਦੋਂ ਇਹ ਡਾਕਟਰੇਟ ਕੰਪਲੀਟ ਕਰਦੇ ਆ ਤੇ ਇੱਕ ਪ੍ਰੋਫੈਸ਼ਨ 'ਚ ਆਉਂਦੇ ਆ, ਉਹਨੂੰ ਇੰਨੀ ਚੰਗੀ ਤਰ੍ਹਾਂ ਨਿਭਾ ਰਹੇ ਆ। ਤੇ ਮੇਰੇ ਕੋਲ ਸੱਚੀ ਸ਼ਬਦ ਨਹੀਂ ਹੈ ਵੀ ਇਹਨਾਂ ਨੇ ਇੰਨੀ ਚੰਗੀ ਸੇਵਾ ਕੀਤੀ ਸਮਰਪਨ ਵੈਲਫੇਅਰ ਸੁਸਾਇਟੀ ਨੇ ਤੇ ਹਸਪੀਟਲ ਦੇ ਡਾਕਟਰ ਅਤਿਨ ਜੀ ਨੇ। ਤੇ ਮੈਂ ਉਮੀਦ ਕਰਦਾ ਕਿ ਹੁਣ ਇਹ ਦੋਨੋਂ ਸਾਡੇ ਬਜ਼ੁਰਗ ਜੋ ਜਿਨ੍ਹਾਂ ਨੂੰ ਕਾਫੀ ਜ਼ਿਆਦਾ ਸੀਰੀਅਸ ਬਿਮਾਰੀ ਸੀ ਤੇ ਇਹਨਾਂ ਨੂੰ ਇਲਾਜ ਦੀ ਸਖਤ ਜ਼ਰੂਰਤ ਸੀ, ਉਹ ਜਲਦੀ ਠੀਕ ਹੋ ਜਾਣਗੇ। ਇਹਨਾਂ ਦੀ ਤੇ ਘਰ ਦੇ ਹਾਲਾਤ ਵੀ ਸਰ ਬਹੁਤ ਨਾਜ਼ੁਕ ਨੇ।
ਘਰ ਦੇ ਹਾਲਾਤ ਕਿਸ ਤਰ੍ਹਾਂ ਦੇ ਉਸ ਟਾਈਮ?
ਉਹਨਾਂ ਦੀ ਛੱਤ ਆਲਮੋਸਟ ਡਿੱਗਣ ਵਾਲੀ ਹੈ ਤੇ ਅਸੀਂ ਉਹਦਾ ਕੇਸ ਉੱਪਰ ਭੇਜਿਆ ਤੇ ਜਲਦੀ ਮੇਰੇ ਖਿਆਲ ਨਾਲ ਉਹਨੂੰ ਵੀ ਰੀਫਰਬਿਸ਼ ਕੀਤਾ ਜਾਏਗਾ।
ਨਾਮ ਹੈ ਤੇ ਕੀ ਕਹਿਣਾ ਚਾਹੁੰਦੇ ਜੀ?
ਅ, ਦਰਵਜੀਤ ਠਾਕੁਰ ਮੈਰੀ ਅ, ਮੇਰਾ ਨਾਮ। ਤੇ ਅੱਜ ਜਿਹੜਾ ਇੱਥੇ ਇੱਕ ਪੇਸ਼ੈਂਟ ਅਸੀਂ ਐਡਮਿਟ ਕਰਵਾਇਆ ਸੀਗਾ ਕੱਲ੍ਹ ਇੱਥੇ, ਅ, ਆਪਣਾ ਰਮਨਦੀਪ ਲੇਡੀ ਦਾ ਨਾਮ ਹੈ ਔਰ ਸੋਹਣ ਸਿੰਘ ਬੰਦੇ ਦਾ ਨਾਮ ਹੈ। ਔਰ ਇਹ ਰੈਫਰੈਂਸ ਆਇਆ ਸੀਗਾ ਤੁਹਾਡੇ ਜਰਨਲ, ਉਹਨਾਂ ਨੇ ਰੈਫਰ ਕੀਤਾ ਸੀਗਾ, ਦੱਸਿਆ ਸੀਗਾ ਵੀ ਇੱਦਾਂ ਕਰਕੇ ਉੱਥੇ ਘਰ ਦੇ ਵਿੱਚ ਰਹਿ ਰਹੇ ਆ ਕੋਈ ਤੇ ਉਹਨਾਂ ਨੂੰ ਬਹੁਤ ਸਖਤ ਲੋੜ ਹੈਗੀ ਹੈ। ਔਰ ਜਦੋਂ ਅਸੀਂ ਜਾ ਕੇ ਵੇਖਿਆ ਸਾਡੀ ਟੀਮ ਨੇ ਤੇ ਇਮੀਡੀਏਟਲੀ ਇਹ ਫੀਲ ਕੀਤਾ ਵੀ ਇਹਨਾਂ ਨੂੰ ਵਾਕਈ ਹੀ ਬਹੁਤ ਜ਼ਰੂਰਤ ਹੈਗੀ ਹੈ ਇਲਾਜ ਦੀ। ਔਰ ਉੱਥੋਂ ਐਂਬੂਲੈਂਸ ਡਾਕਟਰ ਸਾਹਿਬ ਨੂੰ ਪਹਿਲਾਂ ਨਾਲ ਲੈ ਕੇ ਗਏ ਅਸੀਂ ਤੇ ਡਾਕਟਰ ਸਾਹਿਬ ਕਹਿੰਦੇ ਵੀ ਐਡਮਿਟ ਕਰਨਾ ਪੈਣਾ ਇਹਨਾਂ ਨੂੰ, ਤਾਂ ਅਸੀਂ ਇੱਥੇ ਲਿਆਏ ਇਹਨਾਂ ਕੋਲੇ। ਕੱਲ੍ਹ ਇਹਨਾਂ ਦੀ ਸਰਜਰੀ ਹੋਈ ਹੈ ਮੈਡਮ ਦੀ, ਤਾਂ ਜਿਹੜੀ ਰਮਨਦੀਪ ਕੌਰ ਹੈ ਉਹਦਾ ਚੂਲਾ ਟੁੱਟਿਆ ਹੋਇਆ ਸੀ, ਉਹਦੀ ਸਰਜਰੀ ਕਰਤੀ ਉਹਨਾਂ ਨੇ। ਔਰ ਜਿਹੜੇ ਉਹਨਾਂ ਦੇ ਹਸਬੈਂਡ ਹੈ ਉਹ ਉਹਨਾਂ ਨੂੰ ਸ਼ੂਗਰ ਦਾ ਅਟੈਕ ਆਇਆ ਹੋਇਆ ਸੀਗਾ, ਪੰਜ ਸੌ ਨੱਬੇ ਉਹਨਾਂ ਦੀ ਸ਼ੂਗਰ ਸੀ ਔਰ ਬੜੀਆ ਹੀ ਹੁਣ ਨਾਰਮਲ ਪੋਜੀਸ਼ਨ ਦੇ ਵਿੱਚ ਆ ਗਏ ਹੈਗੇ, ਰਿਕਵਰੀ ਮੋਡ ਦੇ ਵਿੱਚ ਦੋਨੋਂ ਹਸਬੈਂਡ ਵਾਈਫ ਹੈਗੇ ਆ। ਲੇਡੀ ਨੂੰ ਸਕਿਨ ਡਿਜ਼ੀਜ਼ ਵੀ ਹੈਗੀ ਹੈ, ਬਹੁਤ ਸੀਵੀਅਰ ਡਿਜ਼ੀਜ਼ ਸੀ, ਉਹ ਵੀ ਅੱਜ ਕੰਟਰੋਲ ਦੇ ਵਿੱਚ ਹੈਗੀ ਹੈ, ਤੁਸੀਂ ਸਾਰਿਆਂ ਨੇ ਵੇਖਿਆ ਹੀ ਹੈ ਹੁਣ।
ਕਾਫੀ ਮਤਲਬ ਰਿਕਵਰ ਹੈਗੇ ਆ ਉਹ, ਤੇ ਪਰਮਾਤਮਾ ਨੂੰ ਦੁਆ ਕਰਦੇ ਆ ਵੀ ਉਹ ਜਲਦੀ ਹੀ ਠੀਕ ਹੋਣ। ਔਰ ਸਾਡੀ ਜਿਹੜੀ ਸੁਸਾਇਟੀ ਹੈ ਸਮਰਪਨ ਵੈਲਫੇਅਰ ਸੁਸਾਇਟੀ, ਮਾਨਵਤਾ ਦੇ ਲਈ ਪੂਰੀ ਤਰ੍ਹਾਂ ਸਮਰਪਿਤ ਹੈ ਔਰ ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਵੀ ਸਮ- ਸਮਾਜ ਦਾ ਭਲਾ ਜਿਸ ਤਰੀਕੇ ਨਾਲ ਵੀ ਹੋ ਸਕੇ ਅਸੀਂ ਕਰਨ ਦੀ ਕੋਸ਼ਿਸ਼ ਕਰੀਏ।